ਭਾਈ ਅੰਮ੍ਰਿਤਪਾਲ ਸਿੰਘ ਹੁਣੀ, ਜੋ ਕਿ ਮੈਂਬਰ ਆਫ ਪਾਰਲੀਮੈਂਟ ਵੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਮਾਤਾ ਜੀ ਨੂੰ ਜਿਹੜਾ ਹੈ ਏਅਰਪੋਰਟ ਤੇ ਰੋਕਿਆ ਗਿਆ ਹੈ। ਕਿਸੇ ਨਿੱਜੀ ਰੁਝੇਵਿਆਂ ਕਰਕੇ ਪਰਿਵਾਰਕ ਮਸਲੇ ਨੂੰ ਲੈ ਕੇ ਕੈਨੇਡਾ ਜਾਣਾ ਸੀ ਉਹਨਾਂ ਨੇ। ਕਿਵੇਂ ਦੇਖਦੇ ਹੋ, ਇੱਕ ਬੰਨੇ ਤੇ ਡੈਮੋਕ੍ਰੇਸੀ ਦੀ ਗੱਲ ਕੀਤੀ ਜਾਂਦੀ ਹੈ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਹੋਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਦੂਜੇ ਬੰਨੇ ਮਾਤਾ ਜੀ ਤੇ ਕੇਸ ਵੀ ਕੋਈ ਨਹੀਂ ਹੈ, ਜਾਂ ਤਾਂ ਹੋਵੇ ਨਾ ਕਿ ਅਫੀਸ਼ੀਅਲ ਕੋਈ ਕੇਸ ਹੋਵੇ, ਤੇ ਫਿਰ ਵੀ ਇਸ ਤਰੀਕੇ ਦੇ ਨਾਲ ਰੋਕਣਾ। ਇਸ ਤੋਂ ਪਹਿਲਾਂ ਮੇਰਾ ਖਿਆਲ ਇਹਨਾਂ ਦੇ ਪਿਤਾ ਜੀ ਨੂੰ ਰੋਕਿਆ ਗਿਆ ਸੀ, ਧਰਮ ਪਤਨੀ ਨੂੰ ਰੋਕਿਆ ਗਿਆ ਸੀ। ਕਿਵੇਂ ਦੇਖਦੇ ਹੋ ਇਸ ਨੂੰ?
ਭਾਈ ਅੰਮ੍ਰਿਤਪਾਲ ਸਿੰਘ ਨਾਲ ਤੁਹਾਡੇ ਲੱਖੋਂ ਹੋ ਸਕਦੇ ਆ ਵੀ ਵਿਚਾਰਧਾਰਕ ਮਤਭੇਦ ਨੇ, ਜਾਂ ਉਹ ਇੱਕ ਤਰ੍ਹਾਂ ਨਾਲ ਹੋ ਸਕਦਾ ਸਟੇਟ ਨੂੰ ਲੱਗਦਾ ਹੋਵੇ ਵੀ ਸਾਡੇ ਜਿਹੜੇ ਆਈਡੀਆਜ਼ ਆ ਉਹ ਤੋਂ ਵੱਖਰੇ ਆਈਡੀਆਜ਼ ਨਾਲ ਉਹ ਕੰਮ ਕਰ ਰਿਹਾ। ਉਹਦੇ ਨਾਲ ਤੁਸੀਂ ਜਿਸ ਤਰ੍ਹਾਂ ਸਿੱਝ ਰਹੇ ਹੋ, ਠੀਕ ਆ ਵੀ ਉਹ ਉਸੇ ਤਰ੍ਹਾਂ ਸਿੱਝ ਰਹੇ ਹੋ, ਪਰ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੀ ਵਾਈਫ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਜਿਸ ਤਰ੍ਹਾਂ ਉਸ ਕਿਸਮ ਦੇ ਇਨਵੋਲਵਮੈਂਟ ਨਹੀਂ। ਉਹ ਤਾਂ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਵਿੱਚ ਜਦੋਂ ਉਹਨਾਂ ਦੀ ਚੋਣ ਸੀ, ਤਾਂ ਹੁਣ ਚੋਣ ਤਾਂ ਇੰਡੀਆ ਦੇ ਸਿਸਟਮ ਅਧੀਨ ਡੈਮੋਕ੍ਰੈਟਿਕ ਪ੍ਰੋਸੈਸ 'ਚ ਹੋ ਰਹੀ ਹੈ ਨਾ।
ਜੀ।
ਜੇ ਉਹ ਚੋਣਾਂ ਵਿੱਚ ਚੋਣ ਪ੍ਰਚਾਰ ਕਰ ਰਿਹਾ, ਇਹ ਕੋਈ ਟੈਰਰਿਜ਼ਮ ਨਹੀਂ ਹੈਗਾ। ਜਾਂ ਜੇ ਉਹ ਫਿਰ ਹੁਣ ਤਰਨ ਤਾਰਨ ਦੀ ਚੋਣ ਤੇ ਜਾਂ ਜੋ ਕੁਝ ਵੀ ਆ,
ਉਹਨਾਂ ਦੀ ਵਾਈਫ ਨੇ ਤੇ ਚੋਣ ਪ੍ਰਚਾਰ ਵੀ ਨਹੀਂ
ਕੀਤਾ। ਹਾਂਜੀ ਹਾਂ, ਸੋ ਉਹਨਾਂ ਨੂੰ ਵੀ, ਹਾਲਾਂਕਿ ਉਹ ਵਿਦੇਸ਼ੀ ਨਾਗਰਿਕ ਹੈਗੇ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਸਾਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਸਿਰਫ ਸਿੱਖਾਂ ਨੂੰ ਇਹ ਦਰਸਾਉਣ ਲਈ ਵੀ ਤੁਸੀਂ 2 ਨੰਬਰ ਦੇ ਸ਼ਹਿਰੀ ਆਏ, ਵਾਰ-ਵਾਰ ਜਿਹੜੀ ਸਟੇਟ ਵੱਲੋਂ ਇਸ ਤਰ੍ਹਾਂ ਦਾ ਪ੍ਰੋਜੈਕਟ ਕੀਤਾ ਜਾ ਰਿਹਾ।
ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਸਲੇ ਦੇ ਉੱਤੇ ਹਾਈ ਕੋਰਟ ਨੇ ਜਿਹੜਾ ਹੈ ਅੰਮ੍ਰਿਤਸਰ ਦੇ ਜਿਹੜਾ DC ਹੈਗਾ ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਫੈਸਲਾ ਲੈਣ ਦੇ ਲਈ ਕਿਹਾ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਇਸ ਵਾਰ ਪੈਰੋਲ ਦਿੱਤੀ ਜਾਵੇਗੀ ਜਾਂ ਫਿਰ ਕਿ ਜਿੱਦਾਂ ਆਪਾਂ ਅੱਗੇ ਦੇਖਿਆ ਕਿ ਹੁੰਦਾ ਆਇਆ ਉਸੇ ਹੀ ਲੀਹ ਦੇ ਉੱਤੇ ਐਤਕੀ ਵੀ ਉਹੀ ਕੰਮ ਹੋਊਗਾ? ਭਾਈ ਅੰਮ੍ਰਿਤਪਾਲ ਸਿੰਘ ਹੁਣੀ, ਜੋ ਕਿ ਮੈਂਬਰ ਆਫ ਪਾਰਲੀਮੈਂਟ ਵੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਮਾਤਾ ਜੀ ਨੂੰ ਜਿਹੜਾ ਹੈ ਏਅਰਪੋਰਟ ਤੇ ਰੋਕਿਆ ਗਿਆ ਹੈ। ਕਿਸੇ ਨਿੱਜੀ ਰੁਝੇਵਿਆਂ ਕਰਕੇ ਪਰਿਵਾਰਕ ਮਸਲੇ ਨੂੰ ਲੈ ਕੇ ਕੈਨੇਡਾ ਜਾਣਾ ਸੀ ਉਹਨਾਂ ਨੇ। ਕਿਵੇਂ ਦੇਖਦੇ ਹੋ, ਇੱਕ ਬੰਨੇ ਤੇ ਡੈਮੋਕ੍ਰੇਸੀ ਦੀ ਗੱਲ ਕੀਤੀ ਜਾਂਦੀ ਹੈ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਹੋਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਦੂਜੇ ਬੰਨੇ ਮਾਤਾ ਜੀ ਤੇ ਕੇਸ ਵੀ ਕੋਈ ਨਹੀਂ ਹੈ, ਜਾਂ ਤਾਂ ਹੋਵੇ ਨਾ ਕਿ ਅਫੀਸ਼ੀਅਲ ਕੋਈ ਕੇਸ ਹੋਵੇ, ਤੇ ਫਿਰ ਵੀ ਇਸ ਤਰੀਕੇ ਦੇ ਨਾਲ ਰੋਕਣਾ। ਇਸ ਤੋਂ ਪਹਿਲਾਂ ਮੇਰਾ ਖਿਆਲ ਇਹਨਾਂ ਦੇ ਪਿਤਾ ਜੀ ਨੂੰ ਰੋਕਿਆ ਗਿਆ ਸੀ, ਧਰਮ ਪਤਨੀ ਨੂੰ ਰੋਕਿਆ ਗਿਆ ਸੀ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂ ਨਹੀਂ, ਉਹਨਾਂ ਤੇ ਜਦੋਂ ਕੇਸ ਨਹੀਂ ਕੋਈ ਹੈਗਾ, ਇੱਕ ਤਾਂ ਤੁਸੀਂ ਦੇਖੋ ਵੀ ਉਹ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟ ਆ, 4 ਲੱਖ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹਨਾ। ਸੋ ਉਹਨਾਂ ਤੇ ਵੀ ਕੇਸ ਹਲੇ NSA ਲੱਗਿਆ ਹੋਇਆ ਹੈਗਾ। NSA just preventive measure ਹੁੰਦਾ, ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ ਹਨਾ। ਪਰ ਮਾਤਾ ਜੀ, ਪਿਤਾ ਜੀ ਔਰ ਉਹਨਾਂ ਦੀ ਵਾਈਫ ਤੇ ਤਾਂ ਕੋਈ ਵੀ ਕੇਸ ਨਹੀਂ ਹੈਗਾ। ਸੋ ਉਹਨਾਂ ਨੂੰ ਰੋਕਣਾ ਤਾਂ ਮੈਨੂੰ ਲੱਗਦਾ ਵੀ ਇਹ ਡੈਮੋਕ੍ਰੈਟਿਕ ਵੈਲਿਊਜ਼ ਨੂੰ ਅਪਹੋਲਡ ਨਹੀਂ ਕਰਦਾ। ਸੋ ਡੈਮੋਕ੍ਰੇਸੀ ਜਸਟ ਥਿਊਰੀ 'ਚ ਨਾ ਹੋਵੇ, ਪ੍ਰੈਕਟਿਸ 'ਚ ਵੀ ਹੋਣੀ ਚਾਹੀਦੀ ਹੈਗੀ ਆ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਨਾਲ ਤੁਹਾਡੇ ਲੱਖੋਂ ਹੋ ਸਕਦੇ ਆ ਵੀ ਵਿਚਾਰਧਾਰਕ ਮਤਭੇਦ ਨੇ, ਜਾਂ ਉਹ ਇੱਕ ਤਰ੍ਹਾਂ ਨਾਲ ਹੋ ਸਕਦਾ ਸਟੇਟ ਨੂੰ ਲੱਗਦਾ ਹੋਵੇ ਵੀ ਸਾਡੇ ਜਿਹੜੇ ਆਈਡੀਆਜ਼ ਆ ਉਹ ਤੋਂ ਵੱਖਰੇ ਆਈਡੀਆਜ਼ ਨਾਲ ਉਹ ਕੰਮ ਕਰ ਰਿਹਾ। ਉਹਦੇ ਨਾਲ ਤੁਸੀਂ ਜਿਸ ਤਰ੍ਹਾਂ ਸਿੱਝ ਰਹੇ ਹੋ, ਠੀਕ ਆ ਵੀ ਉਹ ਉਸੇ ਤਰ੍ਹਾਂ ਸਿੱਝ ਰਹੇ ਹੋ, ਪਰ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੀ ਵਾਈਫ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਜਿਸ ਤਰ੍ਹਾਂ ਉਸ ਕਿਸਮ ਦੀ ਇਨਵੋਲਵਮੈਂਟ ਨਹੀਂ। ਉਹ ਤਾਂ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਵਿੱਚ ਜਦੋਂ ਉਹਨਾਂ ਦੀ ਚੋਣ ਸੀ, ਤਾਂ ਹੁਣ ਚੋਣ ਤਾਂ ਇੰਡੀਆ ਦੇ ਸਿਸਟਮ ਅਧੀਨ ਡੈਮੋਕ੍ਰੈਟਿਕ ਪ੍ਰੋਸੈਸ 'ਚ ਹੋ ਰਹੀ ਹੈ ਨਾ।
ਜੀ, ਡੈਮੋਕ੍ਰੇਟ ਉੱਦਾਂ ਹੀ ਜੀ।
ਜੇ ਉਹ ਚੋਣਾਂ ਵਿੱਚ ਚੋਣ ਪ੍ਰਚਾਰ ਕਰ ਰਿਹਾ, ਇਹ ਕੋਈ ਟੈਰਰਿਜ਼ਮ ਨਹੀਂ ਹੈਗਾ।
ਹੂੰ ਹੂੰ
ਜਾਂ ਜੇ ਉਹ ਫਿਰ ਹੁਣ ਤਰਨ ਤਾਰਨ ਦੀ ਚੋਣ ਤੇ ਜਾਂ ਜੋ ਕੁਛ ਵੀ ਆ, ਉਹਨਾਂ ਦੀ ਵੀ ਨਹੀਂ ਕੀਤਾ।
ਉਹਨਾਂ ਦੀ ਵਾਈਫ ਨੇ ਤੇ ਚੋਣ ਪ੍ਰਚਾਰ ਵੀ ਨਹੀਂ ਕੀਤਾ।
ਹਾਂਜੀ ਹਾਂ, ਸੋ ਉਹਨਾਂ ਨੂੰ ਵੀ, ਹਾਲਾਂਕਿ ਉਹ ਵਿਦੇਸ਼ੀ ਨਾਗਰਿਕ ਹੈਗੇ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ।
ਹੂੰ ਹੂੰ
ਸਾਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਸਿਰਫ ਸਿੱਖਾਂ ਨੂੰ ਇਹ ਦਰਸਾਉਣ ਲਈ ਵੀ ਤੁਸੀਂ 2 ਨੰਬਰ ਦੇ ਸ਼ਹਿਰੀ ਆਏ, ਵਾਰ-ਵਾਰ ਜਿਹੜੀ ਸਟੇਟ ਵੱਲੋਂ ਇਸ ਤਰ੍ਹਾਂ ਦਾ ਪ੍ਰੋਜੈਕਟ ਕੀਤਾ ਜਾ ਰਿਹਾ।
ਜੀ। ਹੂੰ
ਸੋ ਮਾਤਾ ਜੀ ਨੂੰ ਇੱਕ ਪਰਿਵਾਰਕ ਰੁਝੇਵਿਆਂ ਕਾਰਨ ਜੇ ਉਹ ਬਾਹਰ ਜਾਣਾ ਚਾਹੁੰਦੇ ਹੈਗੇ, ਉਹਨਾਂ ਨੂੰ ਰੋਕਣਾ ਸਾਨੂੰ ਲੱਗਦਾ ਵੀ ਠੀਕ ਨਹੀਂ ਹੈ।
ਹੂੰ
ਜਦੋਂ ਕੋਈ ਕੇਸ ਨਹੀਂ, ਕੋਈ ਲੁੱਕ ਆਊਟ ਨੋਟਿਸ ਨਹੀਂ, ਜਿਨ੍ਹਾਂ ਦੇ ਲੁੱਕ ਆਊਟ ਨੋਟਿਸ ਆ ਉਹ ਨਿਕਲ ਗਏ ਨੇ ਇੱਥੋਂ, ਹਨਾ, ਚਾਹੇ ਕੁਛ MLA ਆ ਜਾਂ ਕੁਛ ਆ ਬੀਬੀ ਜੀ ਆ ਜਿਹੜੇ ਤਰਨ ਤਾਰਨ ਚੋਂ ਚੋਣ ਪ੍ਰਚਾਰ ਕਰਦੇ ਸੀਗੇ ਜਾਂ ਕਿਸ ਤਰ੍ਹਾਂ, ਹਨਾ, ਵੀ ਉਹ ਜਿਨ੍ਹਾਂ ਬਾਰੇ ਕਿਹਾ ਜਾਂਦਾ ਵੀ ਉਹਨਾਂ ਨੂੰ ਫੜਿਆ ਜਾਣਾ ਸੀਗਾ, ਉਹ ਨਿਕਲ ਗਿਆ ਕਿਸੇ ਨਾ ਕਿਸੇ ਢੰਗ ਨਾਲ।
ਹੂੰ ਜੀ ਜੀ। ਹੂੰ ਹਾਂ, ਹੁਣ ਦੇਖ ਜੀ ਜੀ, ਬਿਲਕੁਲ। ਹੂੰ ਹੂੰ ਜਾਂ ਪਠਾਨ ਮਾਜਰਾ MLA ਦੇਖ ਲਓ, ਉਹ ਵੀ ਬਾਹਰ ਨਿਕਲ ਹੀ ਗਿਆ ਉਹ।
ਹਾਂਜੀ ਹਾਂ, ਵੀ ਉਹ ਨਿਕਲ ਗਿਆ, ਹਨਾ, ਹਾਂ, ਵੀ ਉਹਦੇ ਤੇ ਲੁੱਕ ਆਊਟ ਨੋਟਿਸ ਹੈਗਾ।
ਹੂੰ ਹੂੰ ਜੀ
ਸੋ ਇਹ ਮਾਤਾ ਜੀ ਨੂੰ ਇਸ ਤਰ੍ਹਾਂ ਰੋਕਣਾ ਸਾਨੂੰ ਲੱਗਦਾ ਵੀ ਡੈਮੋਕ੍ਰੇਸੀ ਦਾ ਹਨਨ ਹੈਗਾ। ਸੋ ਇਹਦੇ ਖਿਲਾਫ ਸਮੁੱਚੀਆਂ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਉਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈਗੀ ਆ।
ਜੀ, ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ। ਉਹਨਾਂ ਦੇ ਮਸਲੇ ਦੇ ਉੱਤੇ ਹਾਈ ਕੋਰਟ ਨੇ ਜਿਹੜਾ ਹੈ ਅੰਮ੍ਰਿਤਸਰ ਦੇ ਜਿਹੜਾ DC ਹੈਗਾ ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਫੈਸਲਾ ਲੈਣ ਦੇ ਲਈ ਕਿਹਾ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਇਸ ਵਾਰ ਪੈਰੋਲ ਦਿੱਤੀ ਜਾਵੇਗੀ ਜਾਂ ਫਿਰ ਕਿ ਜਿੱਦਾਂ ਆਪਾਂ ਅੱਗੇ ਦੇਖਿਆ ਕਿ ਹੁੰਦਾ ਆਇਆ ਉਸੇ ਹੀ ਲੀਹ ਦੇ ਉੱਤੇ ਐਤਕੀ ਵੀ ਉਹੀ ਕੰਮ ਹੋਊਗਾ?
ਹਾਂ, ਦੇਖੋ, ਇਹ ਦੋ ਕੇਸ ਆ ਉਹਨਾਂ ਦੇ ਜਿਹੜੇ ਕੱਲ੍ਹ ਕਲੱਬ ਹੋਏ ਹੈਗੇ ਆ ਚੀਫ ਜਸਟਿਸ ਸ਼ੀਲੂ ਨਾਗਾ ਦੀ ਅਦਾਲਤ ਵਿੱਚ।
ਹੂੰ
ਸੋ ਇੱਕ ਕੇਸ ਹੈਗਾ ਵੀ ਉਹਨਾਂ ਨੂੰ ਪਾਰਲੀਮੈਂਟ ਵਿੱਚ ਜਾਣ ਲਈ ਜਿਹੜਾ ਹੈਗਾ ਪਰੋਲ ਦਿੱਤੀ ਜਾਵੇ। 1 ਦਸੰਬਰ ਤੋਂ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਉਹ ਸ਼ੁਰੂ ਹੋ ਰਿਹਾ ਹੈਗਾ ਨਾ।
ਜੀ।
ਸੋ ਉੱਥੇ ਉਹਨਾਂ ਦੇ ਵਕੀਲ ਨੇ ਪਟੀਸ਼ਨ ਪਾਈ ਸੀ ਵੀ ਕਿਉਂਕਿ ਉਹ ਮੈਂਬਰ ਆਫ ਪਾਰਲੀਮੈਂਟ ਨੇ ਚੁਣੇ ਹੋਏ ਨੇ, ਉਹਨਾਂ ਦਾ ਪਾਰਲੀਮੈਂਟ ਵਿੱਚ ਜਾਣਾ ਜਿਹੜਾ ਜ਼ਰੂਰੀ ਹੈਗਾ।
ਹੂੰ ਹੂੰ ਹੂੰ
ਉੱਥੇ ਚੀਫ ਜਸਟਿਸ ਨੇ ਇਹ ਸਵਾਲ ਉਠਾਇਆ ਵੀ ਜਿਹੜਾ ਉਹਨਾਂ ਦੀ NSA ਵਾਲਾ ਕੇਸ ਆ ਉਹਦਾ ਕੀ ਬਣਿਆ, ਵੀ ਤੁਸੀਂ NSA ਤੋੜਨ ਬਾਰੇ ਕਿਉਂ ਕੇਸ ਨਹੀਂ ਪਾ ਰਹੇ ਜਾਂ ਕੁਛ ਨਹੀਂ ਕਰ ਰਿਹਾ। ਤਾਂ ਉੱਥੇ ਫਿਰ ਉਹਨਾਂ ਨੂੰ ਦੱਸਿਆ ਗਿਆ ਵੀ NSA ਦਾ ਇੱਕ ਕੇਸ ਆ, NSA ਤੋੜਨ ਬਾਰੇ ਚੈਲੰਜ ਕਰਨ ਬਾਰੇ ਹਾਈ ਕੋਰਟ ਵਿੱਚ ਲੰਬਿਤ ਹੈਗਾ।
ਹੂੰ ਜੀ।
ਉਹ ਤੋਂ ਬਾਅਦ ਸੁਪਰੀਮ ਕੋਰਟ 'ਚ ਵੀ ਕੇਸ ਪਾਇਆ ਗਿਆ ਸੀਗਾ। ਸੋ ਸੁਪਰੀਮ ਕੋਰਟ ਨੇ ਦੁਬਾਰੇ ਹਾਈ ਕੋਰਟ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ ਵੀ 6 ਹਫ਼ਤਿਆਂ ਦੇ ਵਿੱਚ ਵਿੱਚ ਇਹਦੇ ਬਾਰੇ ਕੋਈ ਫੈਸਲਾ ਦਿੱਤਾ ਜਾਵੇ।
ਜਵਾਬ ਦਿਓ।
ਸੋ ਹੁਣ ਇਸ ਸੰਦਰਭ ਵਿੱਚ ਹੀ ਹਾਈ ਕੋਰਟ ਨੇ ਅੰਮ੍ਰਿਤਸਰ ਦੇ DC ਨੂੰ ਜਾਂ ਕਹਿ ਲਓ ਵੀ ਪੰਜਾਬ ਸਰਕਾਰ ਨੂੰ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਉਹ NSA ਲਗਾਇਆ ਗਿਆ ਹੈ, ਸੋ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ।
ਹੂੰ ਹੂੰ
ਪਰ ਜਿਸ ਕਿਸਮ ਨਾਲ ਹੁੰਦਾ ਹੀ ਹੈਗਾ ਵੀ ਅੰਮ੍ਰਿਤਸਰ ਦਾ ਜਿਹੜਾ ਡਿਪਟੀ ਕਮਿਸ਼ਨਰ ਆਇਆ, ਪੰਜਾਬ ਸਰਕਾਰ ਵੱਲੋਂ ਇਹ ਲਿਖ ਕੇ ਦਿੱਤਾ ਜਾਵੇਗਾ ਵੀ ਇਹ ਖਤਰਨਾਕ ਹੈਗਾ, ਇਹਦੇ ਨਾਲ ਪੰਜਾਬ ਵਿੱਚ ਜਿਹੜੇ ਹਾਲਾਤ ਖਰਾਬ ਹੋ ਸਕਦੇ ਆ।
ਹੂੰ ਜੀ।
ਸੋ ਹਫ਼ਤੇ ਬਾਅਦ ਆ ਸਰਕਾਰ ਦਾ ਤਾਂ ਉਹੀ ਜਵਾਬ ਆਉਣਾ।
ਹੂੰ
ਇਹ ਤਾਂ ਹੁਣ ਹਾਈ ਕੋਰਟ ਦੇ ਜੱਜਾਂ ਨੂੰ ਇਨਸਾਫ ਦੇ ਤਕਾਜ਼ੇ ਅਨੁਸਾਰ ਵੀ ਉਹਨੂੰ ਕਿੰਨੀ ਦੇਰ ਇਨਡੈਫੀਨੇਟਲੀ ਤੁਸੀਂ ਇਸ ਤਰ੍ਹਾਂ ਬਿਨਾਂ ਕੋਈ ਕੇਸ ਚਲਾਇਆ ਰੱਖ ਸਕਦੇ ਹੋ। ਇਹਦੇ ਤੇ ਡਿਪੈਂਡ ਕਰਦਾ ਵੀ ਆਇਆ ਜਿਹੜੀਆਂ ਅਦਾਲਤਾਂ ਨੇ, ਜਿਹੜੀਆਂ ਇਹ ਦਾਅਵਾ ਕਰਦੀਆਂ ਵੀ ਅਸੀਂ ਇਨਸਾਫ ਨੂੰ ਅਪਹੋਲਡ ਕਰਦੇ ਆ, ਉਹਨੂੰ ਇਨਸਾਫ ਦਿਵਾਉਣ ਵਾਲੇ ਮੰਦਰ ਹੈਗੇ ਆ, ਆਇਆ ਉਹ ਇਨਸਾਫ ਦੇਣ ਵੱਲ ਵੱਧਦੇ ਹੈਗੇ ਆ ਜਾਂ ਸਰਕਾਰ ਦੀ ਗੱਲ ਸੁਣ ਕੇ ਆ ਜਿਹੜੀ ਇਹ ਪਟੀਸ਼ਨ ਆ ਰੱਦ ਕਰਕੇ ਤੇ ਉਹਨਾਂ ਨੂੰ ਨਾ ਪਰੋਲ ਦਿੱਤੀ ਜਾਊਗੀ ਤੇ ਨਾ ਉਹਨਾਂ ਦੀ NSA ਤੋੜੀ ਜਾਊਗੀ। ਬਹੁਤੀਆਂ ਸੰਭਾਵਨਾਵਾਂ ਸਾਰੇ ਫੈਸਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਾਣ ਦੀਆਂ ਹੀ ਹਨ, ਸੋ ਉਹਨਾਂ ਦੇ ਹੱਕ ਵਿੱਚ ਫੈਸਲਾ ਆਉਣ ਦੀ ਬਹੁਤ ਘੱਟ ਸੰਭਾਵਨਾ ਹੈ।
ਜੀ ਬਿਲਕੁਲ ਜੀ।